ਇਹਨਾਂ ਨੇ 750 ਰੁਪਏ ਬਣਾਤਾ ਤੇ ਇੱਕ ਪਲੇਟ ਦਿੱਤੀ ਆ।
ਕਿੰਨੇ ਦੱਸੇ ਸੀ ਪੈਸੇ?
ਪੈਸੇ ਮੈਨੂੰ 140 ਰੁਪਏ।
ਤੁਸੀਂ ਸਮਾਨ ਮੰਗਿਆ ਸੀ ਇਹਨਾਂ ਤੋਂ ਵੀ ਆਹ ਵੀ ਲਿਆਓ, ਆਹ ਵੀ ਲਿਆਓ?
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
ਮੀਡੀਆ ਦੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ, ਫਗਵਾੜੇ ਦਾ ਆਹ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ।
ਕਹਿ ਕੇ 1000 ਰੁਪਏ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਇਦਾਂ ਆ ਨਾ, ਉਹ ਗਲਤ ਆ।
140 ਮੰਗ ਕੇ 750।
140 ਇੱਥੇ ਕਹਿ ਕੇ ਮੋੜ ਦੇ ਤਾਂ ਅੰਦਰ ਆਵੇ ਤਾਂ 750 ਰੁਪਏ ਬਣਾਤਾ ਇਹਨਾਂ ਨੇ।
ਜਿਹੜਾ ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ। ਉਹ ਕਹਿੰਦੀਆਂ 20 ਰੁਪਏ ਦਾ ਗਲਾਸ ਆ, 50 ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ ਕਹਿੰਦਾ।
ਪਰਚੀਆਂ ਦੇਣ ਦੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ। ਪਰਚੀਆਂ ਦੇਣੀਆਂ ਲੱਗਣ ਨੂੰ ਕਹਿੰਦਾ 500 ਦੇ ਪਰਚੀਆਂ ਲਓ, ਦਿਖਾਉਣੇ 500 ਆ, ਨਿਕਲਣਾ ਵਿੱਚੋਂ 400 ਰੁਪਈਆ ਆ।
ਆ ਪੱਤਰਕਾਰ ਆ।
ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ।
ਨਹੀਂ ਨਹੀਂ, ਫੇਰ ਗਰੀਬ ਲੁੱਟ ਲੂੰਗੇ?
ਕਰ ਸਕਦੇ।
ਗਰੀਬ ਲੁੱਟ ਲੂੰਗੇ? ਹਾਂ, ਕਿਆ ਬੋਲ ਆ ਖੜਾ ਮੈਂ।
ਗਰੀਬ ਕਿੱਦਾਂ ਲੁੱਟ ਉਹ ਸਾਡੀ ਰੇਟ ਲਿਸਟ ਲੱਗੀ, ਪੜੋ।
ਮੈਂ ਗਰੀਬ ਲੁੱਟੂਗਾ?
ਤੁਸੀਂ ਐਡ ਦੇ ਨਾ ਮੰਗਦੇ ਹੋ ਨਾ ਮਹਾਰਾਜ, 2100 ਰੁਪਏ ਐਡ, 3100 ਐਡ।
ਕਦੋਂ ਮੰਗਿਆ? ਖੜਾ ਤੂੰ, ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ।
ਇੱਕ ਬੰਦਾ।
ਭਾਜੀ, ਇੱਕ ਮਿੰਟ।
ਹਾਂ।
ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ। ਉਹ ਪੰਜਾਬ ਕੇਸਰੀ ਵਰਗੀ ਅਖਬਾਰ
ਮੇਰੇ ਨਾਲ ਗੱਲ ਕਰ ਮੇਰੀ। ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ।
ਤੁਸੀਂ ਕੀ ਕਰਨ ਆਏ ਹੋ?
ਹਾਂਜੀ।
ਮਗਰ ਆਇਆ।
ਅੱਛਾ, ਵਾਹ ਜੀ ਵਾਹ।
ਦੱਸੋ ਮੈਨੂੰ। ਨਹੀਂ ਨਹੀਂ, ਹੋਰ ਕੀ ਕਰਨ ਆਏ? ਸਾਡਾ ਫਰਜ਼।